ਪਿਆਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਮੈਂ ਤੁਹਾਡਾ ਡਾਕਟਰ ਕਿਸ਼ਨ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਫਿਰ ਇੱਕ ਵਾਰ ਮੌਜੂਦ ਨੇ ਰਜਿੰਦਰ ਸਿੰਘ ਜੀ ਬੋਪਾਰਾਏ, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ।
ਸਤਿ ਸ਼੍ਰੀ ਅਕਾਲ ਜੀ।
ਤੋ ਅੱਜ ਕਿਸੇ ਟੌਪਿਕ ਤੇ ਗੱਲ ਕਰਦੇ ਹਾਂ ਆਪਾਂ। ਬਹੁਤ ਬਹੁਤ ਧੰਨਵਾਦ ਹੈ ਰਜਿੰਦਰ ਜੀ, ਬਹੁਤ ਹੀ ਜ਼ਿਆਦਾ ਦਰਸ਼ਕਾਂ ਨੇ ਸਾਨੂੰ ਉਹ ਦੋਨਾਂ ਵੀਡੀਓ ਦੇ ਉੱਤੇ ਬੜਾ ਪਿਆਰ ਦਿੱਤਾ ਹੈ ਤੇ ਅਸੀਂ ਤੁਹਾਡਾ ਤਹਿ ਦਿਲੋਂ ਇਸ ਚੈਨਲ ਦੇ ਰਾਹੀਂ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਤੁਹਾਡਾ ਜਿਹੜਾ ਹੈ ਉਹ ਪਿਆਰ ਹੈ ਹੈ ਕਿ ਨਹੀਂ, ਬਣਿਆ ਰਹੇ ਤੇ ਸਾਨੂੰ ਮਿਲਦਾ ਰਹੇਗਾ, ਤਾਂ ਜੋ ਸਾਨੂੰ ਇਹ ਉਤਸ਼ਾਹ ਮਿਲਦਾ ਰਹੇ, ਹੈ ਕਿ ਨਹੀਂ, ਵੀ ਕੋਈ ਨਾ ਕੋਈ ਆਪਾਂ ਨਵੀਂ ਜਿਹੜੀ ਕੋਈ ਚੀਜ਼ ਆ ਉਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰੀ ਸਕੀਏ, ਹੈ ਕਿ ਨਹੀਂ।
ਬਿਲਕੁਲ ਬਿਲਕੁਲ, ਬੜਾ ਪਿਆਰ ਦਿੱਤਾ ਜੀ। ਹਾਂਜੀ, ਬਣਿਆ ਰਹੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ
ਤੇ ਮੈਂ ਕਹਿੰਦਾ ਕਿ ਜੇ ਤੁਸੀਂ ਗੱਲਬਾਤ ਸ਼ੁਰੂ ਕਰਨੀ ਆ ਨਾ, ਤੇ ਇੱਕ ਰਿਕੁਐਸਟ ਆ ਕਿ ਥੋੜਾ ਜਿਹਾ ਕੋਈ ਬੋਲ ਹੋ ਜੇ।
ਹਾਂਜੀ ਬਿਲਕੁਲ, ਹਾਂਜੀ ਹਾਂਜੀ, ਅੱਛਾ ਜੀ, ਠੀਕ ਆ, ਚਲੋ ਕੋਈ ਨਹੀਂ, ਜਿੱਦਾਂ ਤੁਸੀਂ ਕਹਿੰਦੇ, ਠੀਕ ਆ।
ਹਾਂਜੀ ਹਾਂਜੀ,
ਦੇਖੋ ਜੀ, ਅਸੀਂ ਸੱਜਣਾ ਦੀ ਕਦੀ ਗੱਲ ਮੋੜੀ ਨਹੀਂ, ਨਾ ਮੋੜਨੀ, ਠੀਕ ਹੈ, ਕਿਉਂ ਆਪਣਾ ਇਹ ਸੁਭਾਅ ਹੈ।
ਠੀਕ ਹੈ ਜੀ। ਹੂੰ ਹੂੰ
ਤੇ ਅਸੀਂ ਦਰਸ਼ਕਾਂ ਨੂੰ ਵੀ ਕਹਿੰਦੇ ਹਾਂ ਵੀ ਚਲੋ ਵੀ ਜੇ ਤੁਹਾਡੇ ਕੋਈ ਨਾ ਕੋਈ ਤੁਹਾਡੇ ਮਨ ਦੇ ਵਿੱਚ ਜਿੱਦਾਂ ਕੋਈ ਲੇਖਕ ਹੁੰਦਾ ਜਾਂ ਜਿੱਦਾਂ ਕੋਈ ਮਤਲਬ ਕੋਈ ਨਾ ਕੋਈ ਤੁਹਾਡੇ ਅੰਦਰ ਕੋਈ ਕਲਾ ਹੈ, ਉਹਨੂੰ ਜਾਗਰਿਤ ਕਰ ਦੇਣਾ ਚਾਹੀਦਾ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਚਲੋ ਤੇ ਤੁਸੀਂ ਕਹਿੰਦੇ ਜੇ ਤੇ ਆਪਾਂ ਠੀਕ ਹੈ ਕਰ ਦਿੰਦੇ ਥੋੜ੍ਹਾ ਜਿਹਾ।
ਹਾਂ,
ਹੋ ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਕਿੰਨੀ ਸੋਹਣੀ ਲੱਗਦੀ ਦੁਪਹਿਰ। ਫਿਰ ਵੀ ਪਤਾ ਨੀ ਕਾਹਤੋਂ ਮੋਹ ਜਿਹਾ ਆਈ ਜਾਂਦਾ, ਫਿਰ ਵੀ ਪਤਾ ਨੀ ਕਾਹਤੋਂ ਮੋਹ ਜਿਹਾ ਆਈ ਜਾਂਦਾ। ਭਾਵੇਂ ਸਾਡੇ ਸੜ ਗਏ ਨੇ ਪੈਰ, ਭਾਵੇਂ ਸਾਡੇ ਸੜ ਗਏ ਨੇ ਪੈਰ।
ਸਾਰੇ ਕਮਾਲਾਂ ਕਰਤੀਆਂ।
ਜਿੰਨਾ ਕੁ ਜੋ ਵੀ ਆ, ਪਤਾ ਨਹੀਂ ਮੈਨੂੰ ਗਹਿਣਾ ਤੋਪਾ ਲਗਾ ਕੇ ਜਾ ਕੇ ਉਹਦਾ ਕੀਤਾ, ਹੈ ਕਿ ਨਹੀਂ। ਆਪਾਂ ਤੁਹਾਡੀ ਗੱਲ ਨੂੰ ਮੋੜ ਨਹੀਂ ਸਕਦੇ ਵਿੱਚ, ਠੀਕ ਹੈ।
ਨਹੀਂ ਨਹੀਂ, ਵਧੀਆ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਆਵਾਜ਼ ਆ ਤੇ ਪ੍ਰਮਾਤਮਾ ਦੀ ਕਿਰਪਾ ਵਾ।
ਬਿਲਕੁਲ ਜੀ, ਬਿਲਕੁਲ ਜੀ, ਚਲੋ
ਤੇ ਇਦਾਂ ਹੀ ਚਲੋ ਥੋੜਾ ਬਹੁਤਾ ਮਨੋਰੰਜਨ ਹੋ ਜਾਂਦਾ ਤੇ ਨਾਲ ਗੱਲਬਾਤ ਵੀ ਕਰਦੇ ਆ, ਠੀਕ ਹੈ ਨਾ।
ਬਿਲਕੁਲ ਬਿਲਕੁਲ ਠੀਕ ਜੀ ਜੀ, ਬਿਲਕੁਲ ਠੀਕ ਠੀਕ ਹੈ,
ਪਹਿਲਾਂ ਵੀ ਅਸੀਂ ਇਸੇ ਹੀ ਅਹ, ਵਿਸ਼ੇ ਤੇ ਗੱਲ ਕੀਤੀ ਸੀਗੀ ਅਹ, ਨਸ਼ਿਆਂ ਤੇ, ਤੇ ਉਹ ਮੈਂ ਕਹਿੰਦਾ ਪਤਾ ਨਹੀਂ ਹੁਣ ਸਰਕਾਰ ਨੇ ਵੀ ਤੇ ਉਦਮ ਕੀਤਾ ਤੇ ਇਹ ਕੰਮ ਸ਼ੁਰੂ ਕਰ ਦਿੱਤਾ ਤੇ ਬਹੁਤ ਹੀ ਵਧੀਆ ਕਦਮ ਚੁੱਕਿਆ ਉਹਨਾਂ ਨੇ।
ਬਿਲਕੁਲ ਬਿਲਕੁਲ, ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਠੀਕ ਹੈ, ਹੂੰ ਹੂੰ
ਤੇ ਮੈਂ ਕਹਿੰਦਾ ਵੀ ਇਹ ਜਿਹੜਾ ਕੰਮ ਕੀਤਾ ਨਾ, ਇਹ ਕੁਝ ਸਾਲ ਪਹਿਲਾਂ ਚਾਹੀਦਾ ਸੀਗਾ, ਕਿਉਂਕਿ ਜਿਹੜਾ ਇੰਨੇ ਟਾਈਮ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ ਤੇ ਕਈ ਘਰ ਬਰਬਾਦ ਹੋਏ, ਕਈਆਂ ਦੇ ਘਰਾਂ ਦੇ ਚੰਗੇ ਭਲੇ ਜਿਹੜੇ ਘਰ ਸੀਗੇ, ਹੱਸਦੇ ਵਸਦੇ, ਉੱਜੜ ਗਏ ਨਸ਼ਿਆਂ ਖਾਤਰ।
ਜੀ, ਬਿਲਕੁਲ ਬਿਲਕੁਲ ਠੀਕ ਹੈ, ਹੂੰ ਹੂੰ ਜੀ ਜੀ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਨਾ, ਨਸ਼ਿਆਂ ਦੇ ਕਰਕੇ ਹੋਇਆ ਸਾਰਾ ਕੁਝ।
ਹੂੰ ਹੂੰ
ਤੇ ਜਿਨ੍ਹਾਂ ਨੇ ਨਸ਼ਾ ਵੇਚਿਆ ਤੇ ਉਹਨਾਂ ਨੇ ਤੇ ਆਪਣੇ ਘਰ ਭਰ ਲਏ, ਬੜੀਆਂ ਬੜੀਆਂ ਕੋਠੀਆਂ ਬਣਾ ਲਈਆਂ ਤੇ ਬੜੀਆਂ ਜਾਇਦਾਦਾਂ ਬਣਾਈਆਂ।
ਜੀ ਬਿਲਕੁਲ ਜੀ। ਹੂੰ ਹੂੰ ਹੂੰ
ਪਰ ਹੁਣ ਸਰਕਾਰਾਂ ਸਿੱਧੀਆਂ ਹੋਈਆਂ ਨੇ ਤੇ ਸਾਰਾ ਕੁਝ ਉਹਨਾਂ ਦਾ ਜਿਹੜਾ ਸੀਲ ਕਰ ਰਹੇ ਆ।
ਬਿਲਕੁਲ ਜੀ ਜੀ
ਤੇ ਮੈਂ ਕਹਿੰਦਾ ਵੀ ਇਦਾਂ ਚਾਹੀਦਾ ਸੀਗਾ ਪਹਿਲਾਂ, ਤੇ ਹੁਣ ਵੀ ਚਲੋ ਵਧੀਆ ਕਰ ਰਹੇ ਨੇ, ਤੇ ਇਹ ਕੰਟੀਨਿਊ ਚਾਹੀਦਾ ਕਿ ਜਿਹੜੀ ਇੱਕ ਪੱਕੀ ਤਰ੍ਹਾਂ ਰੋਕ ਲੱਗ ਸਕੇ।
ਬਿਲਕੁਲ। ਹੂੰ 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 ਜੀ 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 ਬਿਲਕੁਲ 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 ਠੀਕ।
ਹਾਂਜੀ।
ਬਿਲਕੁਲ, ਅਸੀਂ ਬੜਾ ਵੇਖੋ ਜੀ, ਜਿਹੜੇ ਸਾਡੇ ਸੀ ਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਠੀਕ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਚਲੋ ਦੇਰ ਆਏ ਦਰੁਸਤ ਆਏ, ਠੀਕ ਆ।
ਹਾਂਜੀ। ਹਾਂਜੀ।
ਚਲੋ ਉਹਨਾਂ ਨੇ ਪਹਿਲਾਂ ਜਦੋਂ ਸਰਕਾਰ ਬਣਨੀ ਸੀ ਉਦੋਂ ਵਾਅਦਾ ਕੀਤਾ ਸੀ ਸੁਪਰੀਮੋ ਕੇਜਰੀਵਾਲ ਜੀ ਨੇ ਕਿ ਮੈਂ ਦਸ ਦਿਨਾਂ ਦੇ ਵਿੱਚ ਵਿੱਚ ਹੀ ਇਹ ਨਸ਼ੇ ਨੂੰ ਠੱਲ ਪਾ ਦਿਆਂ, ਠੀਕ ਆ।
ਹੂੰ ਹੂੰ। ਹਾਂਜੀ। ਹਾਂਜੀ। ਹਾਂਜੀ।
ਚਲੋ ਤਿੰਨ ਸਾਲ ਨਿਕਲ ਗਏ ਨੇ ਤੇ ਹੁਣ ਜਿਹੜਾ ਕਦਮ ਉਹਨਾਂ ਨੇ ਬੜਾ ਸ਼ਲਾਘਾਯੋਗ ਕਦਮ ਚੁੱਕਿਆ ਉਹਨਾਂ ਨੇ, ਠੀਕ ਆ, ਜਿਨ੍ਹਾਂ ਨੇ ਉਹਨਾਂ ਨੂੰ ਮਤਲਬ ਨਾਂ ਦੇ ਦਿੱਤਾ ਕਿ ਯੁੱਧ ਨਸ਼ਿਆਂ ਵਿਰੁੱਧ, ਬੜਾ ਤਗੜਾ, ਠੀਕ ਆ, ਯੁੱਧ ਨਸ਼ਿਆਂ ਵਿਰੁੱਧ ਬੜਾ ਤਗੜੀ ਇਹਨਾਂ ਨੇ ਇਹ ਨਾਮ ਦਿੱਤਾ ਇੱਕ।
ਹਾਂ। ਹਾਂਜੀ। ਹੂੰ ਹੂੰ। ਨਸ਼ਿਆਂ ਵਿਰੁੱਧ। ਹਾਂਜੀ ਹਾਂਜੀ। ਬਿਲਕੁਲ। ਹਾਂ ਹਾਂ।
ਤੇ ਮੈਂ ਚਾਹੁੰਦਾ ਕਿ ਜਿੱਦਾਂ ਸੀ ਐਮ ਸਾਹਿਬ ਨੇ ਇਹ ਕਦਮ ਚੁੱਕਿਆ ਔਰ ਇਹਨੂੰ ਹੁਣ ਪਿਛਾਂਹ ਨਾ ਪੈਰ ਰੱਖਣ, ਠੀਕ ਹੈ, ਇਹਨੂੰ ਅਗਾਂਹ ਵੱਧ ਕੇ ਇਹ ਨਸ਼ਿਆਂ ਦਾ ਬਿਲਕੁਲ ਖਾਤਮਾ ਕਰ ਦਿਓ।
ਹੂੰ ਹੂੰ। ਹੂੰ ਹੂੰ ਹੂੰ। ਬਿਲਕੁਲ ਚਾਹੀਦਾ।
ਦੇਖੋ ਜੀ, ਸਾਡੇ ਪੰਜਾਬ ਦਾ ਇਹ ਛੇਵਾਂ ਦਰਿਆ ਸੀ, ਠੀਕ ਹੈ, ਜਿਨ੍ਹਾਂ ਨੂੰ ਸਾਰੀ ਦੁਨੀਆ ਨੇ ਮੰਨ ਲਿਆ।
ਹੂੰ ਹੂੰ। ਹੂੰ
ਸਾਡਾ ਪੰਜਾਬ ਬੜਾ ਪਵਿੱਤਰ ਤੇ ਬੜਾ ਬਲਵਾਨ ਸੀਗਾ, ਤੇ ਪਰ ਇਸ ਨਸ਼ੇ ਨੇ ਖੋਖਲਾ ਕਰਕੇ ਬਰਬਾਦ ਕਰ ਦਿੱਤਾ।
ਹੂੰ ਹੂੰ। ਬਹੁਤ ਨੁਕਸਾਨ ਹੋਇਆ ਜੀ ਇਸ ਸਮੇਂ।
ਰਜਿੰਦਰ ਜੀ, ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ ਮਤਲਬ ਬੱਚੇ ਕਿੰਨੇ ਨੇ, ਇੱਕ ਲੜਕਾ ਇੱਕ ਲੜਕੀ, ਠੀਕ ਹੈ।
ਹੂੰ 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 ਹੂੰ
ਤੇ ਕਈ ਜਿਹੜੇ ਮਤਲਬ ਅਮੀਰ ਜ਼ਿਆਦੇ ਬੰਦੇ ਨੇ ਜਾਂ ਗਰੀਬ ਬੰਦਾ ਵਾ, ਠੀਕ ਆ, ਆਪਣੀ ਜੇ ਗਰੀਬ ਬੰਦਾ ਤਾਂ ਰੋਜੀ ਰੋਟੀ ਕਮਾ ਕੇ ਖਾ ਰਿਹਾ, ਤੇ ਜੇ ਉਹ ਨਸ਼ਿਆਂ ਤੇ ਲੱਗ ਗਿਆ ਤੇ ਘਰ ਬਰਬਾਦ ਹੋ, ਠੀਕ ਹੈ।
ਹੂੰ। ਹੂੰ ਹੂੰ। ਬਿਲਕੁਲ।
ਤੇ ਜੇ ਮੰਨ ਲਓ ਇੱਕ ਅਮੀਰ ਆਦਮੀ ਆ, ਜੇ ਉਹਦੇ ਵੀਹ ਕਿੱਲੇ ਨੇ ਤੇ ਉਹ ਬੰਦਾ ਨਸ਼ੇ ਤੇ ਲੱਗ ਜੇ, ਉਹ ਵੀਹ ਕਿੱਲੇ ਕਿਸ ਕੰਮ ਦੇ, ਜ਼ਿੰਦਗੀ ਬਰਬਾਦ ਹੋ ਗਈ ਮਾਂ ਪਿਓ ਦੀ।
ਹੂੰ ਹੂੰ। ਉਹ ਵੇਖੋ ਜੀ, ਜਿੰਨੀ ਮਰਜ਼ੀ ਜਾਇਦਾਦ ਹੋਵੇ, ਇਹ ਨਸ਼ਾ ਐਡੀ ਭੈੜੀ ਅਲਾਮਤ ਆ ਕਿ ਇਹਦੇ ਸਾਹਮਣੇ ਜਾਇਦਾਦ ਕੁਛ ਨਹੀਂ ਆ, ਉਹ ਸਾਰਾ ਕੁਛ ਵਿਕ ਜਾਂਦਾ।
ਜੀ। ਹੂੰ ਹੂੰ ਬਿਲਕੁਲ।
ਕਿਉਂਕਿ ਇਹ ਜਦੋਂ ਕਿਸੇ ਨੂੰ ਲੱਗ ਜਾਂਦਾ ਨਾ, ਉਹ ਫਿਰ ਕੰਟਰੋਲ ਨਹੀਂ ਹੁੰਦਾ ਬੰਦੇ ਕੋਲੋਂ।
ਹੂੰ ਨਹੀਂ, ਬਿਲਕੁਲ।
ਤੇ ਬਹੁਤ ਹੀ ਲੋਕਾਂ ਦਾ ਨੁਕਸਾਨ ਹੋਇਆ ਵਾ ਇਹਦੇ ਵਿੱਚ।
ਹੂੰ ਹੂੰ
ਤੇ ਚਲੋ ਅਜੇ ਵੀ ਪ੍ਰਮਾਤਮਾ ਕਿਰਪਾ ਕਰੇ, ਪੰਜਾਬ ਤੇ ਮਿਹਰ ਕਰੇ ਵੀ ਇਹ ਤੇ ਰੋਕ ਲੱਗੇ।
ਹੂੰ ਹੂੰ ਹੂੰ
ਤੇ ਸਾਡੇ ਬੱਚੇ ਚਲੋ ਆਪਣੇ ਵੀ ਗਏ ਨੇ, ਹੋਰ ਲੋਕਾਂ ਦੇ ਭੈਣ ਭਰਾਵਾਂ ਦੇ, ਰਿਸ਼ਤੇਦਾਰਾਂ ਦੇ ਕਾਫੀ ਬੱਚੇ ਨੇ ਜਿਹੜੇ ਅਸੀਂ ਅੱਜ ਕੱਲ੍ਹ ਰੁਝਾਨ ਹੀ ਬਾਹਰ ਦਾ ਵਾ।
ਜੀ ਜੀ
ਤੇ ਪਰ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਸਾਡੇ ਬੱਚੇ ਬਾਹਰ ਚਲ ਗਏ ਤੇ ਇਹ ਸਾਡਾ ਨਹੀਂ ਫਰਜ਼ ਬਣਦਾ, ਕੋਈ ਗੱਲ ਨਹੀਂ, ਇਹ ਉਹ ਫਲਾਣੇ ਦਾ ਬੱਚਾ ਕਰ ਰਿਹਾ।
ਜੀ ਹੂੰ ਹੂੰ ਹੂੰ
ਤੇ ਇਹ ਜ਼ਿੰਮੇਵਾਰੀ ਸਾਰਿਆਂ ਦੀ ਬਣਦੀ, ਪਿੰਡ ਦੀਆਂ ਪੰਚਾਇਤਾਂ ਦੀ ਤੇ ਹੋਰ ਜਿਹੜੇ ਮੋਤਬਰ ਬੰਦੇ ਨੇ, ਗਲੀ ਮੁਹੱਲੇ ਕੋਈ ਵੀ ਆ ਜਿਹੜਾ ਤੁਹਾਡੇ ਲਾਗੇ ਕੋਈ ਨਸ਼ਾ ਕਰਦਾ ਜਾਂ ਕੋਈ ਵੇਚਦਾ, ਥੋੜਾ ਬਹੁਤਾ ਉਹਦਾ ਉਹ ਰੱਖੋ ਕਿ ਭਾਈ ਜਾਂ ਉਹਨੂੰ ਕੰਟਰੋਲ ਕਰੋ ਜਾਂ ਧਾਰਮਿਕ ਸੰਸਥਾਵਾਂ ਜਿਹੜੀਆਂ ਨੇ ਉਹ ਵੀ ਨਾਲ ਸਾਥ ਦੇਣ ਤੇ ਇਹਨਾਂ ਚੀਜ਼ਾਂ ਤੇ ਕੰਟਰੋਲ ਹੋ ਸਕੇ, ਕਿਉਂਕਿ ਇਹ ਵਾਰੀ ਸਾਰਿਆਂ ਦੀ ਆਉਣੀ ਹੈ ਜਿਸ ਹਿਸਾਬ ਨਾਲ ਇਹ ਚੱਲ ਰਿਹਾ ਕੰਮ, ਠੀਕ ਹੈ ਨਾ।
ਬਿਲਕੁਲ ਬਿਲਕੁਲ। ਹੂੰ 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 ਠੀਕ ਆ। ਹੂੰ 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 ਬਿਲਕੁਲ। ਜੀ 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 ਬਿਲਕੁਲ ਬਿਲਕੁਲ।
ਇਹ ਤੋਂ ਮੂੰਹ ਨਹੀਂ ਮੋੜਨਾ ਚਾਹੀਦਾ ਵੀ ਸਾਡੇ ਨੀਗਾ ਹੈਗਾ ਤੇ ਸਾਡਾ ਬੱਚਾ ਤੇ ਨਹੀਂ ਇੱਥੇ ਕਰਦਾ।
ਹੂੰ ਹੂੰ ਹੂੰ
ਤੇ ਇਹ ਵਿਦੇਸ਼ ਵੀ ਇਹ ਬਿਮਾਰੀ ਫੈਲ ਗਈ ਹੈ, ਠੀਕ ਹੈ ਨਾ।
ਜੀ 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 ਬਿਲਕੁਲ।
ਜਿਹੜੇ ਵਿਦੇਸ਼ ਜਾ ਰਹੇ ਬੱਚੇ, ਉੱਥੇ ਵੀ ਬਹੁਤ ਜ਼ਿਆਦਾ ਇਹ ਨੁਕਸ ਪੈ ਰਿਹਾ ਲੋਕਾਂ ਨੂੰ, ਉੱਥੇ ਵੀ ਕਰਦੇ ਨੇ, ਠੀਕ ਹੈ ਨਾ।
ਹੂੰ ਹਾਂਜੀ। ਹੂੰ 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 ਹੂੰ
ਇਹ ਹੈ ਵੀ ਮਾਂ ਪਿਓ ਨੂੰ ਪਤਾ ਨਹੀਂ ਲੱਗਦਾ ਵੀ ਦੂਰ ਨੇ, ਉੱਥੇ ਕਮਾਉਂਦੇ ਆਪੇ ਕਰ ਲੈਂਦੇ, ਠੀਕ ਆ।
ਹੂੰ ਹੂੰ ਬਿਲਕੁਲ ਠੀਕ ਹੈ।
ਤੇ ਇਸ ਕਰਕੇ ਪ੍ਰਮਾਤਮਾ ਮਿਹਰ ਹੀ ਰੱਖੇ, ਠੀਕ ਆ ਨਾ।
ਪਰ ਹੈ ਸਾਡੇ ਹੀ ਬੱਚੇ ਉਹ। ਹਾਂ ਬਿਲਕੁਲ।
ਬਿਲਕੁਲ ਜੀ, ਬਿਲਕੁਲ। ਉਹ ਜੇ ਕਿਸੇ ਦੇ ਸਾਡੇ ਰਿਸ਼ਤੇਦਾਰ ਦੇ ਨੇ ਜਾਂ ਸਾਡੇ ਯਾਰ ਦੋਸਤ ਦੇ ਨੇ, ਬੱਚੇ ਕਿਸੇ ਦੇ ਵੀ ਹੋ ਸਕਦੇ। ਚਲੋ ਵੇਖੋ, ਇਹਨਾਂ ਹੀ ਭਵਿੱਖ ਬਣਾਉਣਾ ਵਾ ਅੱਗੇ ਜਾ ਕੇ, ਇਹਨਾਂ ਹੀ ਪੰਜਾਬ ਦਾ, ਦੇਸ਼ ਦਾ ਜਿਹੜਾ ਨਾ ਉਹ ਸਾਰਾ ਕੁਛ ਇਹਨਾਂ ਨੇ ਆਪਣੀ ਵਾਗਡੋਰ ਜਿਹੜੀ ਸੰਭਾਲਣੀ ਹੁੰਦੀ ਆ।
ਜੀ ਬਿਲਕੁਲ ਬਿਲਕੁਲ।
ਤੇ ਇਹਨਾਂ ਦੇ ਵਿੱਚੋਂ ਹੀ ਬੱਚਿਆਂ ਦੇ ਵਿੱਚੋਂ ਚੰਗੇ ਨੇਤਾ ਤੇ ਚੰਗੇ ਜਿਹੜੇ ਕੋਈ ਸੂਝਵਾਨ ਬੰਦੇ ਬਣਨੇ ਹੁੰਦੇ ਆ।
ਜੀ ਜੀ ਜੀ
ਤੇ ਹੁਣ ਜੇ ਇਹ ਨਸ਼ਿਆਂ ਦੇ ਲੱਗ ਗਏ ਤੇ ਫਿਰ ਤੇ ਪੰਜਾਬ ਦਾ ਬੁਰਾ ਹਾਲ ਹੋ ਜਾਂਦਾ, ਠੀਕ ਆ ਨਾ।
ਹੂੰ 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 ਹੂੰ, ਬਿਲਕੁਲ ਠੀਕ ਹੈ ਜੀ।
ਤੇ ਇਸ ਕਰਕੇ ਮੈਂ ਕਹਿੰਦਾ ਸਰਕਾਰਾਂ ਕਰ ਤੇ ਰਹੀਆਂ ਨੇ ਤੇ ਇਦਾਂ ਹੀ ਕੰਮ ਚੱਲੇ ਵੀ ਇਹਨੂੰ ਨਾ ਪੱਕੇ ਤੌਰ ਤੇ ਰੋਕ ਲੱਗੇ।
ਬਿਲਕੁਲ ਠੀਕ ਹੈ। ਜਿੱਦਾਂ ਦੇਖੋ ਜੀ ਹੁਣ ਉਹਨਾਂ ਕਦਮ ਚੁੱਕ ਲਿਆ, ਠੀਕ ਹੈ, ਸਾਡੇ ਮੁੱਖ ਮੰਤਰੀ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਜਿਹੜੇ ਪਿੰਡਾਂ ਵਾਲੇ ਨੇ ਜਾਂ ਸ਼ਹਿਰਾਂ ਵਾਲੇ ਨੇ, ਠੀਕ ਹੈ, ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਰਹਿ ਰਹੇ ਨੇ ਆਪਣੇ ਪੰਜਾਬੀ, ਜਿਹੜੇ ਕਿ ਮਤਲਬ ਬਹੁਤ ਸੂਝਵਾਨ, ਠੀਕ ਹੈ, ਪੜ੍ਹੇ ਲਿਖੇ ਨੇ ਸਾਰੇ, ਉਹਨਾਂ ਨੂੰ ਵੀ ਸਾਡਾ ਜਿਹੜੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਹਾਂਜੀ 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 ਹੂੰ ਹੂੰ ਬਿਲਕੁਲ। ਹਾਂਜੀ
ਇਹ ਜਿਹੜਾ ਛੇਵਾਂ ਦਰਿਆ ਚੱਲੇ, ਇਹਨੂੰ ਨੱਥ ਪੈ ਸਕੇ।
ਹਾਂਜੀ ਹਾਂਜੀ।
ਠੀਕ ਹੈ।
ਵੇਖੋ, ਇਹ ਸਾਡਾ ਹੁਣ ਦਰਸ਼ਕਾਂ ਨੂੰ ਵੀ ਇਹ ਵੀਡੀਓ ਦੇ ਰਾਹੀਂ ਇੱਕ ਮੈਸੇਜ ਹੀ ਆ ਵੀ ਚਲੋ ਇਹ ਸਾਰਿਆਂ ਨੂੰ ਚਾਹੀਦਾ, ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪੋ ਆਪਣੇ ਫਰਜ਼ ਪਛਾਣੀਏ ਤੇ ਅਸੀਂ ਜਿਹੜੇ ਇਹ ਚੱਲ ਰਹੇ ਆ ਨਾ ਕੰਮ, ਇਹਨਾਂ ਤੇ ਰੋਕ ਲਗਵਾਈਏ, ਠੀਕ ਆ ਜੀ।
ਬਿਲਕੁਲ ਬਿਲਕੁਲ ਹਾਂ ਹਾਂ ਬਿਲਕੁਲ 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 ਜ਼ਿੰਦਗੀ ਹੂੰ
ਤੇ ਸਾਰੀਆਂ ਸੁਸਾਇਟੀਆਂ ਤੇ ਹੋਰ ਸੰਸਥਾਵਾਂ ਦਾ ਅਸੀਂ ਸਾਥ ਦਈਏ ਜਿਹੜੇ ਇਹਨਾਂ ਦੀ ਹਮਾਇਤ ਕਰਦੇ ਨੇ ਕਿ ਅਸੀਂ ਰੋਕੀਏ, ਹਨਾ।
ਸਾਥ ਦੇ, ਠੀਕ ਹੈ। ਬਿਲਕੁਲ ਠੀਕ ਹੈ।
ਕਿਉਂਕਿ ਕਈ ਥਾਈਂ ਇਹ ਹੋਇਆ ਵੀ ਆ ਜੀ ਕਿ ਰੋਕਣ ਦੀ ਕੋਸ਼ਿਸ਼ ਕੀਤੀ ਨਸ਼ਾ, ਤੇ ਉਲਟਾ ਜਿਹੜੇ ਨਸ਼ਾ ਤਸਕਰ, ਜਿਹੜੇ ਬਦਮਾਸ਼ ਲੋਕ ਜਿਹੜੇ ਇਹਨਾਂ ਦੇ ਨਾਲ ਰਿਲੇਟਡ ਨੇ, ਉਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ, ਉਹਨਾਂ ਨਾਲ ਲੜਾਈਆਂ ਝਗੜੇ ਕੀਤੇ।
ਹੂੰ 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 ਬਿਲਕੁਲ
ਤੇ ਹੁਣ ਸਰਕਾਰਾਂ ਸਿੱਧੀਆਂ ਹੋਈਆਂ ਨੇ ਇਸ ਇਸ ਕੰਮ ਬਦ, ਤੇ ਹੋ ਸਕਦਾ ਕਿਰਪਾ ਹੋ ਜੇ।
ਬਿਲਕੁਲ। ਹੂੰ ਹੂੰ ਕਿਰਪਾ ਹੋ ਜਾਏ। ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਰੋਕ ਲੱਗ ਸਕਦੀ ਆ।
ਨਹੀਂ ਚਲੋ ਵੇਖੋ ਜੀ, ਸਾਨੂੰ ਇਹ ਨਹੀਂ ਗੱਲ ਸੋਚ ਲੈਣੀ ਚਾਹੀਦੀ ਰਜਿੰਦਰ ਜੀ ਕਿ ਜਿੱਦਾਂ ਕਿ ਮੇਰਾ ਬੱਚਾ ਨਹੀਂ ਨਸ਼ਾ ਕਰਦਾ ਤੇ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਠੀਕ ਹੈ।
ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ ਹਾਂ
ਉਹ ਸਾਡਾ ਫਰਜ਼ ਬਣਦਾ। ਦੇਖੋ ਜੇ ਅੱਗ ਮੰਨ ਲਓ ਗੁਆਂਢੀਆਂ ਦੇ ਘਰ ਦੇ ਵਿੱਚ ਜਾ ਵੜੀ ਹੈ, ਉਹਦਾ ਧੂੰਆਂ ਸਾਡੇ ਘਰ ਦੇ ਵਿੱਚ ਵੀ ਆਉਣਾ ਹੈ ਕਿ ਨਹੀਂ?
ਹੂੰ ਬਿਲਕੁਲ ਬਿਲਕੁਲ। ਹੂੰ
ਉਹ ਕੱਲ ਨੂੰ ਭੜਕ ਕੇ ਇੱਧਰ ਵੀ ਚੰਗਿਆੜੀ ਡਿੱਗ ਸਕਦੀ।
ਹਾਂਜੀ ਹਾਂਜੀ।
ਇਸ ਕਰਕੇ ਅਸੀਂ ਇਹ ਨਹੀਂ ਸੋਚਣਾ ਵੀ ਨਹੀਂ ਜੀ ਸਾਡਾ ਬੱਚਾ ਮਤਲਬ ਇਹ ਕੰਮ ਤੋਂ ਠੀਕ ਆ, ਰਹਿਤ ਹੈ, ਪਰ ਸਾਡਾ ਫਰਜ਼ ਬਣਦਾ ਆਪਾਂ ਸਾਥ ਦੇ ਦਈਏ, ਠੀਕ ਹੈ।
ਹੂੰ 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 ਹਾਂਜੀ ਬਿਲਕੁਲ।
ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਜੀ ਨੇ ਕਹਿ ਦਿੱਤਾ ਵੀ ਨਹੀਂ ਜੇ ਕੋਈ ਪੁਲਿਸ ਵਾਲਾ ਮੁਲਾਜ਼ਮ, ਠੀਕ ਹੈ, ਇਹਦੇ ਵਿੱਚ ਰਿਲੇਟਿਵ ਹੋ ਗਿਆ, ਜੇ ਮੈਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਮਤਲਬ ਨਸ਼ੇ ਆ ਜਿਹੜੇ ਕਰਦੇ ਨੇ ਜਾਂ ਵਿਕਾਉਂਦੇ ਨੇ, ਉਹਨਾਂ ਦਾ ਸਾਥ ਦਿੰਦਾ, ਤੇ ਮੈਂ ਟਰਮੀਨੇਟ ਸਸਪੈਂਡ ਕਰਦਾ।
ਹੂੰ ਹਾਂਜੀ ਹਾਂ ਹੂੰ ਹਾਂਜੀ ਹਾਂ
ਇਹ ਬੜਾ ਵੱਡਾ ਉਪਰਾਲਾ, ਬੜਾ ਵੱਡਾ ਕਦਮ ਦਿੱਤਾ ਹੈ, ਠੀਕ ਹੈ।
ਹਾਂਜੀ ਹਾਂਜੀ ਬਿਲਕੁਲ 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 ਹਾਂਜੀ।
ਇਹ ਸਾਡੀ ਪੰਜਾਬ ਪੁਲਿਸ ਨੂੰ ਵੀ ਮਤਲਬ ਇਹ ਸਮਝਣੀ ਚਾਹੀਦੀ ਹੈ ਗੱਲ ਵੀ ਨਹੀਂ ਵੀ ਇਹ ਕੰਮ ਗਲਤ ਆ, ਇਹਦੇ ਵਿੱਚ ਸਾਡੇ ਬੱਚੇ ਵੀ ਕੱਲ ਨੂੰ ਮਤਲਬ ਭਾਗ ਲੈ ਸਕਦੇ ਜਿੱਦਾਂ ਵੀ ਮਰਜ਼ੀ ਨੇ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਉਹਨਾਂ ਤੋਂ ਆਪਾਂ ਦੂਰ ਰਹਿ ਕੇ ਤੇ ਆਪਾਂ ਸਰਕਾਰ ਦਾ ਸਾਥ ਦੇਣਾ ਸਾਡਾ ਫਰਜ਼ ਬਣਦਾ ਬਣਦਾ ਹੈ, ਠੀਕ ਹੈ।
ਬਿਲਕੁਲ ਬਿਲਕੁਲ ਬਣਦਾ। ਹਾਂਜੀ।
ਕਿਸੇ ਤਰੀਕੇ ਨਾਲ ਚਲੋ ਇਹ ਨਸ਼ੇ ਨੂੰ ਠੱਲ ਪੈ ਸਕੇ।
ਹੂੰ ਕਈ ਲੋਕ ਵੇਖੋ ਜੀ, ਨਸ਼ਾ ਤੇ ਚਲੇ ਘਰ ਵੜ ਗਿਆ, ਜਿਹਦਾ ਬੱਚਾ ਬਰਬਾਦ ਹੋਇਆ ਜਾਂ ਉਹਨਾਂ ਦਾ ਘਰ ਬਰਬਾਦ ਹੋਇਆ, ਉਹਨਾਂ ਵਾਸਤੇ ਤੇ ਵੇਖੋ ਸਾਰੀ ਦੁਨੀਆ ਹਨੇਰ ਹੋ ਗਿਆ।
ਹਾਂਜੀ ਬਿਲਕੁਲ।
ਤੇ ਜਿਹੜੇ ਲੋਕ ਇਹ ਨਸ਼ਾ ਵੇਚ ਰਹੇ ਨੇ, ਉਹ ਤਾਂ ਆਪਣੇ ਘਰ ਭਰ ਰਹੇ ਆ ਨਾ, ਪਰ ਇਹ ਕਮਾਈ ਵੇਖੋ ਇੱਥੇ ਰਹਿ ਜਾਣੀ ਆ ਤੇ ਇਹਦੇ ਨਾਲ ਇਹ ਅਸਰ ਬਹੁਤ ਮਾੜਾ ਪੈਣਾ, ਕਿਉਂਕਿ ਕੱਲ ਨੂੰ ਤੁਹਾਡੇ ਬੱਚੇ ਦੀ ਵੀ ਵਾਰੀ ਆਉਣੀ ਆ, ਠੀਕ ਹੈ ਨਾ।
ਹੂੰ ਹੂੰ ਕਰਦੇ, ਠੀਕ ਹੈ ਜੀ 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 ਬਿਲਕੁਲ ਬਿਲਕੁਲ।
ਇਸ ਕਰਕੇ ਇਹਨਾਂ ਚੀਜ਼ਾਂ ਤੋਂ ਜਿਹੜਾ ਕੋਈ ਸੱਜਣ ਇਦਾਂ ਦਾ ਕੰਮ ਕਰਦਾ ਜਾਂ ਕਿਸੇ ਨੂੰ ਸ਼ਹਿ ਦਿੰਦਾ, ਉਹਨੂੰ ਚਾਹੀਦਾ ਵੀ ਬੇਨਤੀ ਆ ਵੀ ਤੁਸੀਂ ਵੀ ਸਾਥ ਦਿਓ ਯਾਰ ਇਹ ਨਸ਼ਾ ਰੋਕਣ ਦੇ ਵਿੱਚ, ਠੀਕ ਹੈ ਨਾ।
ਹੂੰ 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 ਬਿਲਕੁਲ ਬਿਲਕੁਲ ਠੀਕ ਹੈ, ਠੀਕ ਹੈ ਜੀ।
ਤੇ ਗੱਲ ਬਹੁਤ ਮਾੜੀ ਆ ਇਹ ਕਿਸੇ ਦੇ ਬੱਚੇ ਨੂੰ ਨਸ਼ਾ ਲਾਉਣਾ ਜਾਂ ਵਿਕਵਾਉਣਾ ਉਹਦੇ ਕੋਲੋਂ।
ਹੂੰ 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 ਬਿਲਕੁਲ।
ਇੱਥੇ ਵੇਚਦੇ ਨੇ ਲੋਕ, ਉਹ ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਪੈਸੇ ਦਿੰਨੇ ਆ, ਤੁਸੀਂ ਵੇਚੋ ਤੇ ਫਿਰ ਅੱਗੇ ਜਾ ਕੇ ਤੇ ਤੁਹਾਨੂੰ ਫਿਰ ਨਸ਼ਾ ਦੇਵਾਂਗੇ, ਤੁਸੀਂ ਵੀ ਕਰੋ, ਠੀਕ ਹੈ ਨਾ।
ਹੂੰ ਹੂੰ ਬਿਲਕੁਲ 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 ਰਜਿੰਦਰ ਸਿੰਘ ਜੀ, ਬਿਲਕੁਲ ਤੁਸੀਂ ਬਹੁਤ ਮਾੜੀ।
ਆਦਤ ਜਿਹੜੀ ਆ ਕਿਸੇ ਨੂੰ ਪਾਉਣੀ ਬਹੁਤ ਮਾੜੀ ਗੱਲ ਹੈ।
ਵੇਖੋ ਜੀ, ਅੱਜ ਕੱਲ ਜਿਹੜੇ ਆ ਇਹ ਮਤਲਬ ਦੁਨੀਆ ਦੇ ਵਿੱਚ ਹੁਣ ਚੱਲ ਰਹੀ ਹੈਗਾ ਟ੍ਰੈਂਡ, ਜਿਹਨੂੰ ਲਾ ਲਓ ਤੁਸੀਂ ਚੱਲਦਾ, ਉਹ ਕਹਿੰਦੇ ਵੀ ਇਹਦੇ ਸਿਰ ਤੇ ਡਾਂਗ ਨਾ ਮਾਰੋ, ਠੀਕ ਆ, ਤੇ ਇਹਦੀ ਮੇਰੇ ਨਾਲ ਲਾਗਤ ਹੈ, ਇਹਨੇ ਫਲਾਣੀ ਵਾਰੀ ਮੇਰੇ ਨਾਲ ਇਹ ਕੰਮ ਕੀਤਾ ਸੀਗਾ, ਠੀਕ ਹੈ, ਤੇ ਕਿਉਂ ਨਾ ਹੋਵੇ ਵੀ ਇਹਦੇ ਬੱਚੇ ਨੂੰ ਆਪ ਨਹੀਂ ਕਿਸੇ ਦੇ ਥਰੂ ਦੇ ਰਾਹੀਂ ਨਸ਼ਾ ਲਗਾ ਦੇਣਾ, ਵੀ ਇਸ ਬੱਚੇ ਨੂੰ ਨਸ਼ਾ ਲਗਾ ਦੇ, ਬਹੁਤ ਮਾੜੀ, ਠੀਕ ਹੈ।
ਹੂੰ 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 ਹਾਂਜੀ ਹਾਂਜੀ। ਹੂੰ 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 ਇਹ ਗੱਲ ਤੇ ਮਾੜੀ ਆ। ਬਿਲਕੁਲ
ਜਦੋਂ ਕੋਈ ਵੇਖੋ ਲਾਗਤਬਾਜ਼ੀ ਤੇ ਚਲੋ ਤੁਹਾਡੀ ਆਪੋ ਵਿੱਚ, ਤੇ ਬੱਚੇ ਦਾ ਕੀ ਕਸੂਰ ਵਿਚਾਰੇ ਦਾ, ਠੀਕ ਹੈ।
ਬਿਲਕੁਲ।
ਉਹ ਸਮਝ ਲਓ ਵੀ ਤੁਸੀਂ ਉਹ ਉਸਦੇ ਬੱਚੇ ਨੂੰ ਨਹੀਂ, ਆਪਣੇ ਬੱਚੇ ਨੂੰ ਇਹ ਮਤਲਬ ਅਗਾਹ ਕਰ ਰਹੇ ਵੀ ਨਹੀਂ ਇਹ ਕੰਮ, ਇਹ ਰਸਤਾ ਠੀਕ ਆ, ਜਦੋਂ ਕਿ ਹੈ ਕਿ ਨਹੀਂ ਇਹ ਗਲਤ ਹੈ ਰਸਤਾ।
ਹੂੰ ਹੂੰ ਹਾਂਜੀ
ਤੇ ਇਹ ਕੰਮ ਮਤਲਬ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ, ਸਾਰੇ ਵਾਸਤੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਹਾਂਜੀ
ਸਾਰਿਆਂ ਨੂੰ ਆਪਣਾ ਬੱਚੇ ਸਮਝਣੇ ਚਾਹੀਦੇ ਆ, ਕਿਉਂ ਬੱਚੇ ਜਿਹੜੇ ਨੇ ਨਰਮ ਟਹਿਣੀ ਦੀ ਤਰ੍ਹਾਂ ਹੁੰਦੀ ਆ, ਇਹਨੂੰ ਜਿੱਧਰ ਨੂੰ ਮਰਜ਼ੀ ਮਰੋੜ ਲਓ, ਠੀਕ ਹੈ, ਤੇ ਮਰੋੜ ਕੇ ਜਿੱਧਰ ਨੂੰ ਮਰਜ਼ੀ ਤੋਰ ਲਓ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ।
ਤੋ ਮੇਰਾ ਮਤਲਬ ਕਹਿਣ ਦਾ ਇਹ ਹੈਗਾ ਜਿੰਦਰ ਜੀ ਵੀ ਚਲੋ ਬੱਚਿਆਂ ਨੂੰ ਚੰਗੀ ਸੇਧ ਦੇਣੀ ਚਾਹੀਦੀ ਹੈ, ਜਿਹਦੇ ਨਾਲ ਉਹ ਚੰਗੇ ਮਤਲਬ ਕੱਲ੍ਹ ਨੂੰ ਉਹਨਾਂ ਦਾ ਭਵਿੱਖ ਬਣ ਜੇ।
ਹੂੰ ਹੂੰ ਬਿਲਕੁਲ।
ਠੀਕ ਹੈ, ਜੇ ਤੁਹਾਡੀ ਕੋਈ ਲਾਗਤਬਾਜ਼ੀ ਹੈ ਉਹਦੇ ਮਾਂ ਪਿਓ ਨਾਲ ਜਾਂ ਉਹਦੇ ਚਾਚੇ ਤਾਏ ਨਾਲ, ਉਹਦੇ ਨਾਲ ਕਰਨ ਇੱਕ ਅਲੱਗ ਚੀਜ਼ ਹੈ।
ਹੂੰ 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 ਹੂੰ
ਤੇ ਜਿਹੜੀ ਮਤਲਬ ਆਪਾਂ ਬੱਚੇ ਨੂੰ ਇਹ ਕੰਮ ਕਰਨਾ, ਇਹ ਬਹੁਤ ਹੀ ਜ਼ਿਆਦਾ ਇਹ ਸ਼ੋਭਾ ਨਹੀਂ ਦਿੰਦਾ, ਠੀਕ ਹੈ, ਮਾੜੀ ਗੱਲ ਹੈ, ਇਸ ਤਰ੍ਹਾਂ ਕਰਕੇ ਹੁੰਦਾ।
ਹੂੰ ਮਾੜੀ ਗੱਲ। ਹਾਂਜੀ। ਚਲੋ ਇਹ ਸਰਕਾਰਾਂ ਕਰ ਰਹੀਆਂ ਨੇ ਤੇ ਸਾਰੇ ਲੋਕ ਸਾਥ ਦੇਣ, ਤੇ ਮੈਂ ਕਹਿੰਦਾ ਵੀ ਜਿਹੜੇ ਹੋਰ ਵੀ ਚੈਨਲ ਦੇ ਨਾਲ ਲੋਕ ਜੁੜੇ ਨੇ ਤੇ ਕਾਫੀ ਚੈਨਲਾਂ ਤੇ ਲੋਕ ਜਿਹੜੇ ਆ ਇਸ ਚੀਜ਼ ਨੂੰ ਕਰ ਰਹੇ ਨੇ ਕਿ ਨਸ਼ਾ ਰੁਕਣਾ ਚਾਹੀਦਾ, ਤੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਤੇ ਪ੍ਰਮਾਤਮਾ ਕਿਰਪਾ ਕਰੇ, ਚਲੋ ਪੰਜਾਬ ਤੇ ਮਿਹਰ ਕਰੇ ਵੀ ਇਸ ਚੀਜ਼ ਤੇ ਰੋਕ ਲੱਗੇ ਤੇ ਪੰਜਾਬ ਸਾਡਾ ਫੇਰ ਖੁਸ਼ਹਾਲ ਹੋਵੇ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਹੂੰ
ਠੀਕ ਆ ਜੀ। ਇਹ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ ਇਸ ਚੀਜ਼ ਨਾਲ।
ਨੁਕਸਾਨ ਹੋ ਸਕਦਾ। ਚਲੋ ਮੈਂ ਅਸੀਂ ਆਪਣੇ ਚੈਨਲ ਰਾਹੀਂ ਵੀ ਆਪਣੀ ਸਰਕਾਰ ਨੂੰ ਤੇ ਖਾਸ ਕਰਕੇ ਜਿਹੜੇ ਸਾਡੇ ਹਰਮਨ ਨੇਤਾ ਨੇ, ਇਹ ਮੁੱਖ ਮੰਤਰੀ ਸਾਹਿਬ, ਸੀ ਐਮ ਸਾਹਿਬ ਸ਼੍ਰੀਮਾਨ ਭਗਵੰਤ ਮਾਨ ਸਿੰਘ ਜੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਫਿਰ ਦੁਬਾਰਾ ਆਪਣੇ ਚੈਨਲ ਰਾਹੀਂ ਕਿ ਜਿਹੜਾ ਤੁਸੀਂ ਕਦਮ ਚੁੱਕਿਆ ਉਹ ਤੋਂ ਤੁਸੀਂ ਪਿੱਛੇ ਨਹੀਂ ਹਟਣਾ, ਠੀਕ ਹੈ।
ਤੇ ਹਾਂਜੀ। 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 ਹੂੰ ਬਿਲਕੁਲ ਜੀ।
ਉਹਨੂੰ ਤੁਸੀਂ ਅਗਾਂਹ ਵਧਾ ਕੇ ਮਤਲਬ ਜਿਸ ਤਰ੍ਹਾਂ ਵੀ ਨਸ਼ੇ ਨੂੰ, ਹਾਂ
ਗੱਲ ਪਾਰਟੀ ਬਾਜੀ ਦੀ ਨਹੀਂ ਆ, ਗੱਲ ਇਹ ਆ ਕਿ ਹੋਣਾ ਚਾਹੀਦਾ ਸਹੀ, ਜਿਹੜਾ ਕੰਮ ਸਹੀ ਹੋਣਾ ਚਾਹੀਦਾ। ਕੋਈ ਵੀ ਪਾਰਟੀ ਹੋ ਸਕਦੀ ਆ, ਇਹ ਸਾਨੂੰ ਇਹ ਪਾਰਟੀਆਂ ਤੋਂ ਉੱਪਰ ਉੱਠ ਕੇ ਚਾਹੀਦਾ ਸਾਥ ਦੇਣਾ।
ਬਿਲਕੁਲ ਬਿਲਕੁਲ, ਹਾਂ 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 ਬਿਲਕੁਲ ਬਿਲਕੁਲ ਬਿਲਕੁਲ,
ਸਰਕਾਰਾਂ ਤੇ ਆਉਂਦੀਆਂ ਜਾਂਦੀਆਂ, ਕਿਸੇ ਨੇ ਇਲੈਕਸ਼ਨ ਹੋਈ ਤੇ ਕੋਈ ਜਿੱਤ ਗਿਆ, ਕੋਈ ਹਾਰ ਗਿਆ, ਤੇ ਇਹ ਤੇ ਚੱਲਦਾ।
ਹਾਂ ਬਿਲਕੁਲ ਚੱਲਦਾ
ਤੇ ਪਰ ਜਿਹੜਾ ਕੰਮ ਗਲਤ ਆ, ਜੇ ਸਰਕਾਰ ਉਸ ਚੀਜ਼ ਤੇ ਰੋਕ ਲਾ ਰਹੀ ਹੈ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਸਾਥ ਦੇਣਾ ਚਾਹੀਦਾ, ਠੀਕ ਹੈ, ਬਿਲਕੁਲ।
ਠੀਕ ਆ ਜੀ।
ਇਹ ਵਿਰੋਧੀ ਪਾਰਟੀਆਂ ਦਾ ਵੀ ਬਣਦਾ ਕਿ ਚਲੋ ਆਪਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਲਈਏ, ਸਰਕਾਰ ਦੇ ਨਾਲ ਸਾਥ ਦੇ ਲਈਏ, ਠੀਕ ਹੈ, ਤੇ ਤਾਂ ਹੀ ਇਹ ਨਸ਼ੇ ਨੂੰ ਠੱਲ ਪੈ ਸਕਦੀ ਆ।
ਹਾਂ ਬਿਲਕੁਲ। ਹਾਂ ਹਾਂਜੀ। ਬਿਲਕੁਲ ਬਿਲਕੁਲ।
ਨਹੀਂ ਤੇ ਫਿਰ ਇਹ ਮਤਲਬ ਤੁਹਾਨੂੰ ਪਤਾ ਹੀ ਆ ਵੀ ਵੇਖੋ ਕੀ ਕੀ ਬਣ ਰਿਹਾ। ਇੱਕ ਇੱਕ ਬੱਚਾ ਉਹ ਵੀ ਵਿਚਾਰੇ ਏਦਾਂ ਬਰਬਾਦ ਹੋ ਗਿਆ, ਮਾਂ ਪਿਓ ਅੰਨੇ ਆ, ਦੇਖਦਾ ਕੁਛ ਨਹੀਂ ਵੀ ਕੀ ਬਣ ਰਿਹਾ।
ਹਾਂਜੀ। ਹੂੰ ਹੂੰ
ਜਿੰਨੀ ਦੇਰ ਤੱਕ ਨਸ਼ਿਆਂ ਬਾਰੇ ਮਾਂ ਪਿਓ ਨੂੰ ਪਤਾ ਲੱਗਦਾ, ਅਜੇ ਬਾਹਰ ਦੂਜੇ ਬੰਦਿਆਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਉਹ ਫਲਾਣਾ ਬੱਚਾ ਜਿਹੜਾ ਉਹ ਨਸ਼ਾ ਕਰ ਰਿਹਾ, ਸਿਰਫ ਮਾਂ ਪਿਓ ਨੂੰ ਪਤਾ ਨਹੀਂ ਹੁੰਦਾ।
ਹਾਂਜੀ। ਹਾਂਜੀ। ਹੂੰ ਹੂੰ ਹੂੰ,
ਤੇ ਮਾਂ ਪਿਓ ਨੂੰ ਜਦੋਂ ਪਤਾ ਲੱਗਦਾ ਉਦੋਂ ਬੱਚਾ ਸਭ ਬਹੁਤ ਹੀ ਜ਼ਿਆਦਾ ਅੱਗੇ ਲੰਘ ਗਿਆ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਉਹਨੂੰ ਪਤਾ ਬਾਅਦ ਵਿੱਚ ਲੱਗਦਾ ਵੀ ਮੇਰੇ ਪਤੇ ਦੀ ਬੱਚੇ ਦੀ ਜਿਹੜੀ ਜ਼ਿੰਦਗੀ ਆ ਉਹ ਖਰਾਬ ਹੋ ਗਈ ਆ, ਠੀਕ ਆ।
ਹੂੰ ਬਿਲਕੁਲ ਬਿਲਕੁਲ।
ਜਿਹਦੇ ਵਿੱਚ ਬੜਾ ਫਿਰ ਦੁੱਖ ਮਤਲਬ ਮਨ ਨੂੰ ਲੱਗਦਾ, ਜਿੱਦਾਂ ਆਂਢ ਗੁਆਂਢ ਕਿਸੇ ਦਾ ਹੋਵੇ, ਠੀਕ ਆ, ਉਹ ਫਿਰ ਬੜਾ ਦੁੱਖ ਦੀ ਗੱਲ ਹੁੰਦੀ ਆ ਵੀ ਨਹੀਂ ਯਾਰ ਬੱਚਾ ਗਲਤ ਰਸਤੇ ਪੈ ਗਿਆ।
ਹੂੰ ਹੂੰ ਹੂੰ
ਤੇ ਅੱਜ ਕੱਲ੍ਹ ਜਿਹੜੇ ਆਂਢ ਗੁਆਂਢ ਹੁੰਦੇ ਆ, ਉਹ ਜੇ ਦੱਸਣ ਦੀ ਕੋਸ਼ਿਸ਼ ਕਰਦੇ ਆ ਕਿਸੇ ਨੂੰ ਕਿ ਤੁਹਾਡਾ ਬੱਚਾ ਏਦਾਂ ਕਰਦੇ ਆ, ਤੇ ਉਹ ਫਿਰ ਕਿਸੇ ਵੇਲੇ ਗਲਤ ਵੀ ਮਤਲਬ ਉਹਦਾ ਕਹਿੰਦਾ ਵੀ ਨਹੀਂ ਸਾਡੇ ਬੱਚੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਹੂੰ ਹੂੰ
ਤੇ ਮੈਂ ਤੇ ਆਪਣੇ ਚੈਨਲ ਰਾਹੀਂ ਇਹ ਵੀ ਆਪਣੇ ਮਤਲਬ ਮਾਂ ਪਿਓ ਨੂੰ, ਖਾਸ ਕਰਕੇ ਭੈਣ ਭਰਾ ਜਿਹੜੇ ਆ ਉਹਨਾਂ ਦੇ, ਉਹਨਾਂ ਨੂੰ ਜੇ ਕੋਈ ਬੰਦਾ ਦੱਸਣ ਦੀ ਕੋਸ਼ਿਸ਼ ਕਰਦਾ ਕਿ ਤੁਹਾਡਾ ਬੱਚਾ ਹੈ ਕਿ ਨਹੀਂ, ਉਹ ਤੋਂ ਗੌਰ ਕਰੋ, ਉਹਨੂੰ ਠੀਕ ਆ, ਉਹਨੂੰ ਥੋੜ੍ਹਾ ਚਿਰ ਸਮਾਂ ਲਓ, ਉਹਨੂੰ ਦੇਖੋ, ਉਹਨੂੰ ਸੁਣੋ ਵੀ ਇਹ ਵਾਕਿਆ ਸੱਚ ਕਹਿ ਰਿਹਾ, ਤੇ ਉਹਦੇ ਤੇ ਕੋਸ਼ਿਸ਼ ਕਰੋ ਵੀ ਉਹਦੇ ਤੇ ਨਿਗਰਾਨੀ ਰੱਖਣ ਦੀ ਵੀ ਵਾਕਿਆ ਕਿਤੇ ਗਲਤ ਆ ਕਿ ਜਾਂ ਸਹੀ ਆ, ਠੀਕ ਆ।
ਹੂੰ ਹਾਂਜੀ। ਹਾਂ, ਉਹਦੀ ਗੱਲ ਤੇ ਸੁਣੋ। ਹਾਂਜੀ। ਹੂੰ ਬਿਲਕੁਲ। ਹਾਂ। ਬਿਲਕੁਲ। ਹਾਂਜੀ ਹਾਂਜੀ।
ਵੀ ਆਪਾਂ ਉਹ ਬੰਦੇ ਨੂੰ ਦੋਸ਼ ਨਾ ਦੇ ਦਈਏ ਵੀ ਨਹੀਂ ਵੀ ਤੂੰ ਸਾਡੇ ਬੱਚੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹੂੰ
ਤੇ ਇਸ ਕਰਕੇ ਉਹਦਾ ਵੀ ਮਤਲਬ ਆਪਣਾ ਮਾਂ ਪਿਓ ਦਾ ਫਰਜ਼ ਬਣਦਾ ਵੀ ਮੈਂ ਇਹਦਾ ਨਿਚੋੜ ਕੱਢ ਕੇ ਤੇ ਦੇਖਾਂ, ਠੀਕ ਆ, ਵੀ ਇਹ ਮਤਲਬ ਵਾਕਿਆ ਗੱਲ ਸਹੀ ਆ ਜਾਂ ਗਲਤ ਆ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ,
ਤੋ ਸੋ ਇਸ ਕਰਕੇ ਥੋੜਾ ਤੁਸੀਂ ਆਪਣੇ ਮਾਂ ਪਿਓ ਦਾ ਵੀ ਫਰਜ਼ ਇਹ ਬਣਦਾ ਵਾ।
ਤੇ ਇਹ ਜਿਹੜਾ ਵੀ ਨਸ਼ਿਆਂ ਨੂੰ ਸਾਰੇ ਜਣੇ ਰਲ ਕੇ ਤੇ ਆਪਾਂ ਠੱਲ ਪਾ ਦਈਏ ਕਿਸੇ ਤਰੀਕੇ ਨਾਲ, ਠੀਕ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ,
ਤੇ ਬਾਕੀ ਮੈਂ ਮੈਂ ਆਪਣੇ ਚੈਨਲ ਰਾਹੀਂ ਸਾਰੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਭਰਾਵੋ, ਸਮਝ ਸਮਝ ਕਰੋ, ਬਹੁਤ ਬਹੁਤ ਹੀ ਭਿਆਨਕ ਸਮਾਂ ਚੱਲ ਰਿਹਾ ਜਿਹੜਾ, ਤੇ ਸਰਕਾਰਾਂ ਹੁਣ ਆਪਣੇ ਜ਼ੋਰ ਸ਼ੋਰ ਨਾਲ ਪੂਰੀਆਂ ਲੱਗੀਆਂ ਹੋਈਆਂ। ਤੇ ਆਓ ਸਾਰੇ ਆਪਾਂ ਰਲ ਮਿਲ ਕੇ ਤੇ ਸਰਕਾਰ ਦਾ ਸਾਥ ਦੇਈਏ ਤੇ ਜਿਹੜਾ ਕਿ ਪੰਜਾਬ ਨਸ਼ੇ ਤੋਂ ਮੁਕਤ ਹੋ ਜਾਵੇ।
ਬਿਲਕੁਲ, ਹਾਂਜੀ।
ਤੋ ਸੋ ਮੇਰੇ ਦਰਸ਼ਕੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੋ ਅੱਜ ਸਾਨੂੰ ਜਿੱਦਾਂ ਤੁਸੀਂ ਪਹਿਲਾਂ ਸਾਡੀ ਵੀਡੀਓ ਨੂੰ ਪਿਆਰ ਦਿੱਤਾ ਹੈ, ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ। ਤੋ ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।